ਪਰਮੇਸ਼ਵਰ ਨੇ ਆਉਣਾ, ਮੇਰੇ ਪ੍ਰਾਣਪਤੀ ਨੇ ਆਉਣਾ। ਉਹਨਾਂ ਦਾ ਹੁਕਮ ਸੀ, ਸੁਜਾਨ ਚੰਦਾ ਮੇਰੇ ਮੱਥੇ ਨਾ ਲੱਗੇ ਜਦ ਤੱਕ ਅਸੀਂ ਤੈਨੂੰ ਆਵਾਜ਼ ਹਾਕ ਨਹੀਂ ਮਾਰਦੇ। ਪਰ ਸੁਜਾਨ ਚੰਦਾ ਤੂੰ ਤੇ ਹਾਰ ਲੈ ਕੇ ਖੜ ਗਿਆ। ਐਦਾਂ ਸੋਚਦਿਆਂ ਸੋਚਦਿਆਂ ਮਾਈ ਨੇ ਹਾਕ ਮਾਰ ਲਈ, ਚੱਲ ਮੇਰੇ ਘਰ ਮੇਰਾ ਪੁੱਤਰ ਬਿਮਾਰ ਹੈ। ਇੱਕ ਪਾਸੇ ਮਨ ਚੱਲ ਰਿਹਾ ਵੀ ਗੁਰੂ ਦਾ ਦਰਸ਼ਨ ਕਰਨਾ, ਬਰਸ ਹੋ ਗਏ ਨੇ, ਆਤਮਾ ਰੂਹ ਤਰਸੀ ਪਈ ਦਰਸ਼ਨਾਂ ਨੂੰ, ਅੱਖਾਂ ਤਰਸੀਆਂ ਪਈਆਂ, ਤੇ ਦੂਜੇ ਪਾਸੇ ਬਚਨ ਯਾਦ ਆਉਂਦਾ, ਹੁਕਮ ਯਾਦ ਆਉਂਦਾ ਕਿ ਜਿਹੜੀ ਵੈਦ, ਜਿਹੜੀ ਤੇਰੀ ਡਿਊਟੀ ਹੈ, ਜਿਹਨੂੰ ਪਰਮਾਤਮਾ ਤੈਨੂੰ ਦਾਤ ਬਖਸ਼ੀ, ਸੇਵਾ ਬਖਸ਼ੀ ਹੈ, ਜੇ ਉਹ ਮਾਈ ਦਾ ਪੁੱਤਰ ਮਰ ਗਿਆ ਤੇ ਇਸ ਮਾਈ ਦਾ ਜਿਹੜਾ ਅਪਰਾਧ ਹੈ ਉਹ ਮੈਨੂੰ ਲੱਗਣਾ, ਤੇ ਗੁਰੂ ਤੋਂ ਫਿਰ ਬੇਮੁਖ ਹੋਵਾਂਗਾ, ਪਤਾ ਨਹੀਂ ਕਿੰਨੇ ਸਾਲਾਂ ਲਈ ਫਿਰ ਤੜਫਾਂਗਾ। ਪਹਿਲਾਂ ਮੈਂ ਆਪਣੀ ਕਿਰਤ ਜਿਹੜਾ ਕਰਮ ਹੈ ਕਿ ਜੋ ਪਰਮਾਤਮਾ ਨੂੰ ਮੈਨੂੰ ਦਾਤ ਗੁਣ ਦਿੱਤਾ ਹੈ, ਪਹਿਲਾਂ ਉਹਦਾ ਇਲਾਜ ਕਰਦਾ, ਚਲੋ ਦਰਸ਼ਨ ਬਾਅਦ ਵਿੱਚ ਕਰ ਲਵਾਂਗਾ, ਜਲਦੀ ਆ ਜਾਵਾਂਗਾ। ਮਾਈ ਦੇ ਘਰ ਗਿਆ, ਇਲਾਜ ਕੀਤਾ, ਦਵਾਈ ਬੂਟੀ ਦੇ ਕੇ ਵਾਪਸ ਆਇਆ। ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਖੜੇ ਸਨ, ਸਾਰੇ ਆਪੋ ਆਪਣੇ ਘਰਾਂ ਨੂੰ ਚਲੇ ਗਏ। ਆ ਕੇ ਪੁੱਛਦਾ ਵੀ ਗੁਰੂ ਸਾਹਿਬ ਆਏ ਸਨ ਕਿ ਨਹੀਂ ਆਏ? ਵਿੱਚੋਂ ਕਿਸੇ ਬਜ਼ੁਰਗ ਨੇ ਆਖਿਆ, ਸੁਜਾਨ ਚੰਦ ਭਾਈ ਗੁਰੂ ਸਾਹਿਬ ਆਏ ਸਨ, ਪਰ ਉਹ ਲੰਘ ਗਏ ਨੇ, ਚਲੇ ਗਏ ਨੇ ਅੱਗੇ। ਤੇ ਖਾਲਸਾ ਜੀ ਐਸੀ ਚੀਸ ਪੈਂਦੀ ਹੈ ਦਿਲ ਦੇ ਵਿੱਚ, ਐਸੀ ਮਨ ਦੇ ਵਿੱਚ, ਆਪਾਂ ਕਿਹੜਾ ਸ਼ਬਦ ਵਰਤੀਏ ਜਿਹਦੇ ਨਾਲ ਲੱਗੀ ਹੁੰਦੀ ਨੇ, ਲੱਗੀਆਂ ਵਾਲੇ ਹੀ ਜਾਣਦੇ ਆ। ਜਿਸ ਦੇ ਪਿੰਡੇ ਦੇ ਵਿੱਚ ਇਹੋ ਜਿਹੀ ਬੈਰਾਗ ਦੀ ਅਵਸਥਾ ਹੁੰਦੀ ਹੈ, ਉਹੀ ਜਾਣਦਾ। ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲਦੀ। ਅੱਜ ਵੇਲਾ ਆਇਆ ਸੀ, ਮੌਕਾ ਆਇਆ ਸੀ ਪਿਤਾ ਦੇ ਦਰਸ਼ਨ ਕਰਨ ਦਾ, ਉਹ ਵੀ ਹੱਥੋਂ ਖੁਸ਼ਕ ਗਿਆ। ਉੱਚੀ ਉੱਚੀ ਸੜਕ ਤੇ ਆਵਾਜ਼ਾਂ ਮਾਰਦਾ, ਦਸ਼ਮੇਸ਼ ਜੀ ਆਪ ਜੀ ਨੇ ਅੱਜ ਵੀ ਦਰਸ਼ਨ ਦਿੱਤਾ ਨਿਮਾਣੇ ਨੂੰ, ਅੱਜ ਵੀ ਮੇਰੇ ਕਿਹੜੇ ਗੁਨਾਹ ਨੇ, ਮੇਰੇ ਕਿਹੜੇ ਪਾਪ ਸੰਤਾਪ ਨੇ ਅੱਗੇ ਖੜ ਜਾਂਦੇ, ਆਪ ਜੀਆਂ ਦੇ ਦਰਸ਼ਨ ਨਹੀਂ ਹੁੰਦੇ। ਪਿਤਾ ਤਰਸ ਕਰ, ਦਇਆ ਕਰ, ਤੂੰ ਦਾਤਾਰ ਹੈ, ਦਿਆਲੂ ਹੈ। ਆਪਣੇ ਮਨ ਨਾਲ, ਬਿਰਤੀ ਨਾਲ ਹੱਥ ਜੋੜ ਕੇ ਵਾਸਤੇ ਪਾ ਰਿਹਾ, ਤਰਲੇ ਕਰ ਰਿਹਾ। ਟੁੱਟਿਆ ਹਿਰਦਾ, ਟੁੱਟਿਆ ਮਨ, ਅੱਖਾਂ ਚੋਂ ਨੀਰ ਵਗਦਾ, ਹੰਝੂ ਵਗਦੇ ਐ ਪ੍ਰੇਮ ਦੇ ਵਿੱਚ। ਅੱਜ ਵੇਲਾ ਸੀ ਮਹਾਰਾਜ, ਦਰਸ਼ਨ ਫੇਰ ਨਹੀਂ ਹੋਏ, ਮੈਂ ਫਿਰ ਅਭਾਗਾ ਰਹਿ ਗਿਆ, ਵਾਂਝਾ ਰਹਿ ਗਿਆ।
ਤੇ ਖਾਲਸਾ ਜੀ ਮਨ ਚ ਆਵਾਜ਼ ਆਉਂਦੀ, ਫਿਰ ਆਪਣੀ ਡਿਊਟੀ ਪੂਰੀ ਕਰ, ਆਪਣੀ ਹੱਟੀ ਦੁਕਾਨ ਤੇ ਚੱਲ, ਵੈਦਖਾਨੇ ਚੱਲ, ਕੋਈ ਬਿਮਾਰ ਹੋਏਗਾ ਇਲਾਜ ਕਰ। ਮਨ ਡਾਢਾ ਜਿਹਾ ਕਰਕੇ, ਹੌਸਲਾ ਕਰਕੇ ਆਪਣੇ ਆਸਣ ਵੱਲ ਨੂੰ ਜਾਂਦਾ, ਦੁਕਾਨ ਵੱਲ ਨੂੰ ਜਾਂਦਾ। ਕਹਿੰਦੇ ਅੱਗੇ ਲੋਕਾਂ ਦਾ ਮੇਲਾ ਲੱਗਿਆ ਉਹਦੀ ਦੁਕਾਨ ਤੇ, ਤੇ ਉਹ ਭਾਈ ਸਾਹਿਬ ਦੇ ਮਨ ਵਿੱਚ ਹੁੰਦਾ ਹੈ ਕੀ ਪਤਾ ਕੋਈ ਬਾਹਲਾ ਚੋਖਾ ਬਿਮਾਰ ਹੋ ਗਿਆ, ਪਿੰਡ ਦੇ ਲੋਕ ਨਾਲ ਇਕੱਠੇ ਹੋ ਗਏ ਨੇ, ਕਿਸੇ ਨੂੰ ਕੋਈ ਭਿਆਨਕ ਰੋਗ ਹੋਣਾ। ਤੇ ਟੁੱਟਿਆ ਭੱਜਿਆ ਤੜਕੇ ਮਨ ਨਾਲ ਹੌਲੀ ਹੌਲੀ ਅੱਗੇ ਹੁੰਦਾ। ਜਿਸ ਗੱਦੀ ਤੇ ਬਹਿ ਕੇ ਰੋਜ਼ ਲੋਕਾਂ ਦੀ ਨਬਜ ਵੇਖਦਾ ਸੀ, ਦਵਾਈ ਦਿੰਦਾ ਸੀ, ਲੋਕਾਂ ਦੇ ਰੋਗ ਠੀਕ ਕਰਦਾ, ਉਸ ਗੱਦੀ ਤੇ ਅੱਜ ਕਲਗੀਧਰ ਪਾਤਸ਼ਾਹ ਬੈਠੇ।